ਕਿਸਨੇ ਕੀਤਾ ਅਦਾਕਾਰਾ Tania ਦੇ ਪਿਤਾ ਤੇ ਹਮਲਾ? ਦੋਸਾਂਝਾਂ ਵਾਲੇ ਤੋਂ ਬਾਅਦ ਅਮਰਿੰਦਰ ਗਿੱਲ ਦੀ ਵਾਰੀ। ਪ੍ਰੇਮ ਤੇ ਨਵਾਨ ਦੇ ਵਿੱਚ ਫਿਰ ਗਰਮਾਇਆ ਮਾਹੌਲ। ਸਤਿ ਸ਼੍ਰੀ ਅਕਾਲ, ਮੈਂ ਅਮਨ, ਐਂਟਰਟੇਨਮੈਂਟ ਲਿੰਕ ਤੇ ਤੁਹਾਡਾ ਸਵਾਗਤ ਹੈ। ਸਾਂਝੀਆਂ ਕਰਦੇ ਹਾਂ ਪੰਜਾਬੀ ਇੰਡਸਟਰੀ ਦੀਆਂ ਖਾਸ ਖਬਰਾਂ। ਬੁਲੇਟਿਨ ਦੀ ਸ਼ੁਰੂਆਤ ਅਮਰਿੰਦਰ ਗਿੱਲ ਦੀ ਫਿਲਮ ਤੋਂ ਕਰਦੇ ਹਾਂ, ਜਿਸ ਵਿੱਚ ਅਗੇਨ ਪਾਕਿਸਤਾਨੀ ਅਦਾਕਾਰ ਲਏ ਗਏ ਨੇ। ਜੀ ਹਾਂ, ਸਰਦਾਰ ਜੀ ਥ੍ਰੀ ਤੋਂ ਬਾਅਦ ਇੱਕ ਹੋਰ ਪੰਜਾਬੀ ਫਿਲਮ ਪਾਕਿਸਤਾਨੀ ਅਦਾਕਾਰਾਂ ਦੇ ਨਾਲ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦਾ ਨਾਮ ਹੈ ਚੱਲ ਮੇਰਾ ਪੁੱਤ ਚਾਰ। ਉਸੇ ਇਫਤਿਖਾਰ ਠਾਕੁਰ ਨਾਲ, ਜਿਸ ਨੇ ਕਿਹਾ ਸੀ ਕਿ ਪੰਜਾਬ ਦੀਆਂ ਫਿਲਮਾਂ ਸਾਡੇ ਕਾਰਨ ਚੱਲਦੀਆਂ ਨੇ, ਜਿਨ੍ਹਾਂ ਫਿਲਮਾਂ 'ਚ ਅਸੀਂ ਨਹੀਂ ਹੁੰਦੇ ਉਹ ਚੱਲਦੀਆਂ ਹੀ ਨਹੀਂ। ਜ਼ਿਕਰਯੋਗ ਗੱਲ ਇਹ ਵੀ ਹੈ ਕਿ ਚੱਲ ਮੇਰਾ ਪੁੱਤ ਫਰੈਂਚਾਈਜ਼ ਦੇ ਅਦਾਕਾਰ ਅਮਰਿੰਦਰ ਗਿੱਲ ਦਾ ਅਜੇ ਤੱਕ ਕੋਈ ਵੀ ਕੰਟਰੋਵਰਸੀ ਵਿੱਚ ਕੋਈ ਵੀ ਹਿੱਸਾ ਨਹੀਂ ਰਿਹਾ, ਪਰ ਲੱਗਦਾ ਇਹ ਹੈ ਕਿ ਇਹ ਫਿਲਮ ਉਹਨਾਂ ਦਾ ਇਹ ਰਿਕਾਰਡ ਤੋੜ ਦੇਵੇਗੀ। ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਹੈ ਕਿ ਇੱਕ ਅਗਸਤ ਨੂੰ ਰਿਲੀਜ਼ ਹੋ ਰਹੀ ਫਿਲਮ ਚੱਲ ਮੇਰਾ ਪੁੱਤ ਚਾਰ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ। ਇਹ ਖਬਰ ਦਿਲਜੀਤ ਦੋਸਾਂਝ ਨਾਲ ਜੁੜੀ ਹੋਈ ਹੈ। ਅਮਰੀਕਾ ਬਾਕਸ ਆਫਿਸ ਤੇ ਟੌਪ ਬਾਰਾਂ ਵਿੱਚ ਸ਼ਾਮਲ ਹੋਈ ਹੈ ਸਰਦਾਰ ਜੀ ਥ੍ਰੀ। ਇਹ ਇੱਕੋ ਇੱਕ ਪੰਜਾਬੀ ਫਿਲਮ ਹੈ ਜਿਸ ਨੇ ਹਾਲੀਵੁੱਡ ਦੀਆਂ ਵੱਡੀਆਂ ਹਿੱਟ ਫਿਲਮਾਂ ਦੇ ਨਾਲ ਨਜ਼ਰ ਆਈ ਹੈ। ਅਪਰੋਕਸੀਮੇਟਲੀ ਪੈਂਤੀ ਕਰੋੜ ਦੀ ਲਾਗਤ ਦੇ ਨਾਲ ਇਹ ਫਿਲਮ ਬਣੀ ਹੈ ਤੇ ਜਿਸ ਨੇ ਆਪਣੇ ਪੈਸੇ ਪੂਰੇ ਕਰ ਲਏ ਨੇ, ਕਰੀਬ ਤੇਤੀ ਕਰੋੜ ਤੋਂ ਵੱਧ ਦੀ ਕਮਾਈ ਕਰ ਚੁੱਕੀ ਹੈ। ਦੱਸ ਦਈਏ ਕਿ ਫਿਲਮ ਨੇ ਪਾਕਿਸਤਾਨ ਦੇ ਵਿੱਚ ਰਿਕਾਰਡ ਤੋੜ ਕਮਾਈ ਕੀਤੀ ਹੈ। ਇਸ ਦੇ ਨਾਲ ਹੀ ਵੱਡੀ ਗੱਲ ਇਹ ਵੀ ਹੈ ਕਿ ਹਰ ਪਾਰਟੀ ਦੇ ਆਗੂ ਨੇ ਦਿਲਜੀਤ ਤੇ ਫੇਵਰ ਦੀ ਗੱਲ ਕੀਤੀ ਹੈ। ਗੱਲ ਕਰ ਲਈਏ ਬੀਜੇਪੀ ਆਗੂ ਤੇ ਅਦਾਕਾਰ ਹੌਬੀ ਧਾਲੀਵਾਲ ਦੀ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਦਿਲਜੀਤ ਦਾ ਸਾਥ ਦੇਣ ਦੀ ਗੱਲ ਕੀਤੀ ਹੈ ਤੇ ਇਸ ਦੇ ਨਾਲ ਹੀ ਆਪ ਦੇ ਵਿਕਰਮਜੀਤ ਸਿੰਘ ਸਾਹਨੀ ਵੀ ਦਿਲਜੀਤ ਦੇ ਹੱਕ ਵਿੱਚ ਖੜੇ ਹੋਏ ਨੇ ਤੇ ਵਿਰੋਧ ਨੂੰ ਬੇਸਲੈਸ ਕਿਹਾ। ਜੇ ਗੱਲ ਕਰ ਲਈਏ ਕਾਂਗਰਸ ਦੀ ਤਾਂ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਦਿਲਜੀਤ ਦੇ ਹੱਕ ਵਿੱਚ ਨਜ਼ਰ ਆ ਰਹੇ ਨੇ। ਨਸਰੁੱਦੀਨ ਸ਼ਾਹ, ਜਾਵੇਦ ਅਖਤਰ, ਇਮਤਿਆਜ਼ ਅਲੀ ਸਮੇਤ ਕਈ ਵੱਡੀਆਂ ਬਾਲੀਵੁੱਡ ਹਸਤੀਆਂ ਵੀ ਦਿਲਜੀਤ ਦਾ ਸਾਥ ਦੇ ਰਹੀਆਂ ਨੇ। ਇਸ ਦੇ ਨਾਲ ਹੀ ਦਿਲਜੀਤ ਦੇ ਨਾਲ ਜੁੜੀ ਇੱਕ ਹੋਰ ਵੱਡੀ ਗੱਲ ਇਹ ਵੀ ਹੈ ਕਿ ਦਿਲਜੀਤ ਦੋਸਾਂਝ ਦੀ ਟੀਮ ਦੇ ਵਿੱਚ ਸੋਨਾਲੀ ਸਿੰਘ ਦੀ ਮੁੜ ਵਾਪਸੀ ਹੋ ਗਈ ਹੈ। ਦੱਸ ਦੇਈਏ ਕਿ ਦਿਲਜੀਤ ਤੇ ਸੋਨਾਲੀ ਜੋ ਉਹਨਾਂ ਦਾ ਦਸ ਸਾਲਾਂ ਦਾ ਸਾਥ ਸੀ, ਕੁਝ ਕਾਰਨਾਂ ਕਰਕੇ ਕੁਝ ਸਮਾਂ ਪਹਿਲਾਂ ਸੋਨਾਲੀ ਨੇ ਦਿਲਜੀਤ ਨੂੰ ਅਨਫੋਲੋ ਕਰ ਦਿੱਤਾ ਸੀ, ਪਰ ਹੁਣ ਬੀਤੀ ਸ਼ਾਮ ਉਹਨਾਂ ਨੇ ਮੁੜ ਫੋਲੋ ਕਰ ਲਿਆ। ਉਹਨਾਂ ਦੀਆਂ ਪੋਸਟਾਂ ਵੀ ਅਪਡੇਟ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਖੁਸ਼ੀ ਦੀ ਗੱਲ ਹੈ ਕਿ ਜੋ ਵੀ ਦੋਹਾਂ ਵਿਚਾਲੇ ਗਿਲੇ ਸ਼ਿਕਵੇ ਸੀ ਉਹ ਖਤਮ ਹੋ ਗਏ ਨੇ। ਇਸ ਦੇ ਨਾਲ ਹੀ ਦਿਲਜੀਤ ਨੂੰ F W I C E ਵੱਲੋਂ ਬਾਰਡਰ ਟੂ ਤੇ ਲਾਈ ਪਾਬੰਦੀ ਵੀ ਉਸ ਤੇ ਰੋਕ ਲਗਾ ਦਿੱਤੀ। ਹਾਲਾਂਕਿ ਫਿਲਮ ਫੈਡਰੇਸ਼ਨ ਨੇ ਇਹ ਵੀ ਕਲੀਅਰ ਕੀਤਾ ਹੈ ਕਿ ਇਹ ਰੋਕ ਸਿਰਫ ਬਾਰਡਰ ਟੂ ਲਈ ਹੀ ਹਟਾਈ ਗਈ ਹੈ। This one is for the books. Please take notes, as the legend Sidhu Bhai said. Guru Randhawa ਨੇ ਇਹ ਕੈਪਸ਼ਨ ਲਿਖੀ ਤੇ ਪੋਸਟ ਕੀਤਾ ਆਪਣਾ ਨਿਊ Song ਸਿਰਾ। ਪਰ ਗੁਰੂ ਰੰਧਾਵਾ ਨੇ ਅਜੇ ਵੀ ਕਮੈਂਟਸ ਬੰਦ ਕੀਤੇ ਹੋਏ ਨੇ। ਕਮੈਂਟਸ ਬੰਦ ਕਿਉਂ ਕੀਤੇ ਨੇ, ਉਹ ਵੀ ਤੁਹਾਨੂੰ ਦੱਸ ਦਿੰਨੀ ਆ। ਦਿਲਜੀਤ ਦੋਸਾਂਝ ਦੀ ਫਿਲਮ ਰਿਲੀਜ਼ ਹੋਣ ਤੋਂ ਬਾਅਦ ਗੁਰੂ ਰੰਧਾਵਾ ਨੇ ਬੈਕਲੈਸ਼ ਕੀਤਾ ਸੀ ਤੇ ਲਿਖਿਆ ਸੀ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੁੱਲੀਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਹਾਲਾਂਕਿ ਉਸ ਤੋਂ ਬਾਅਦ ਗੁਰੂ ਨੂੰ ਲੋਕਾਂ ਨੇ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਸੀ, ਜਿਸ ਕਾਰਨ ਗੁਰੂ ਨੂੰ ਆਪਣਾ ਅਕਾਊਂਟ ਹੀ ਡੀਐਕਟੀਵੇਟ ਕਰਨਾ ਪਿਆ। ਉਸ ਕਲੈਸ਼ ਤੋਂ ਬਾਅਦ ਗੁਰੂ ਰੰਧਾਵਾ ਨੇ ਆਪਣਾ Song ਵੀ ਰਿਲੀਜ਼ ਕੀਤਾ, ਜਿਸ ਨੂੰ ਕਰੀਬ ਦਸ ਮਿਲੀਅਨ ਵਿਊਜ਼ ਮਿਲ ਚੁੱਕੇ ਨੇ। ਸੋ ਤੁਹਾਡਾ ਗੁਰੂ ਰੰਧਾਵਾ ਦੇ ਇਸ ਨਵੇਂ Song ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਦੱਸ ਸਕਦੇ ਹੋ। ਪੰਜਾਬੀ ਇੰਡਸਟਰੀ 'ਚ ਗਾਇਕਾਂ ਦੀਆਂ ਕੰਟਰੋਵਰਸੀਜ਼ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ। ਗਾਇਕੀ ਨਾਲ ਇੱਕ ਦੂਜੇ ਨੂੰ ਜਵਾਬ ਦੇਣ 'ਚ ਪ੍ਰੇਮ ਢਿੱਲੋਂ ਤੇ ਨਵਾਨ ਸਿੱਧੂ ਦਾ ਤਾਂ ਕੋਈ ਜਵਾਬ ਨਹੀਂ। ਵੈਸੇ ਤਾਂ ਬਹੁਤ ਪੁਰਾਣੀ ਚੱਲਦੀ ਆ ਰਹੀ ਹੈ ਇਹਨਾਂ ਦੀ ਕੰਟਰੋਵਰਸੀ, ਪਰ ਇੱਕ ਨਵਾਂ ਗੀਤ ਰਿਲੀਜ਼ ਕਰਕੇ ਪ੍ਰੇਮ ਢਿੱਲੋਂ ਨੇ ਦੁਬਾਰਾ ਨਵਾਨ ਸੰਧੂ ਨੂੰ ਟਾਰਗੇਟ ਕੀਤਾ ਤੇ ਜਵਾਬ ਦਿੱਤਾ। ਇਸ ਗੀਤ, ਜਿਸ ਦਾ ਨਾਮ ਸ਼ੂ ਆਫ ਹੈ, ਇਸ ਵਿੱਚ ਉਹਨਾਂ ਨੇ ਨਵਾਨ ਦੀ ਲੁੱਕਸ ਨੂੰ ਲੈ ਕੇ ਕਾਫੀ ਗੱਲਾਂ ਕੀਤੀਆਂ ਨੇ। ਇੱਕ ਜੁੱਤੀ ਵੀ ਦਿਖਾਈ ਗਈ ਜਿਸ ਤੇ ਗੇਮ ਮੇਕਰ ਲਿਖਿਆ, ਸਿੱਧੀਆਂ ਗਾਲਾਂ ਵੀ ਕੱਢੀਆਂ ਨੇ। ਇਸ ਦੇ ਨਾਲ ਹੀ ਇੱਕ ਵੀਡੀਓ ਵਾਇਰਲ ਵੀ ਹੋਈ ਹੈ, ਜਿਸ ਵਿੱਚ ਕਿਹਾ ਜਾ ਰਿਹਾ ਕਿ ਪ੍ਰੇਮ ਢਿੱਲੋਂ ਗਿਲਕੋ ਪਹੁੰਚੇ ਸੀ, ਜਿੱਥੇ ਕਿ ਨਵਾਨ ਸੰਧੂ ਰਹਿੰਦੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਉੱਥੇ ਮਾਹੌਲ ਗਰਮਾਇਆ ਵੀ ਸੀ, ਹਾਲਾਂਕਿ ਇਸ ਦੀ ਕੋਈ ਵੀ ਪੁਸ਼ਟੀ ਨਹੀਂ ਕਰ ਰਹੇ ਹਾਂ। ਸੋ ਇਹ ਹੈ ਪੰਜਾਬ ਦੇ ਮਸ਼ਹੂਰ ਗਾਇਕਾਂ ਦੀਆਂ ਕੰਟਰੋਵਰਸੀਆਂ। ਤੁਹਾਡਾ ਇਹਨਾਂ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਦੱਸ ਸਕਦੇ ਹੋ। ਹੁਣ ਗੱਲ ਕਰਦੇ ਹਾਂ ਉਸ ਫਿਲਮ ਦੀ ਜਿਸ ਦੀ ਡੇਟ ਚੇਂਜ ਕਰ ਦਿੱਤੀ ਗਈ ਸੀ ਤੇ ਹੁਣ ਦੁਬਾਰਾ ਅਨਾਉਂਸ ਹੋ ਗਈ ਹੈ। ਗੱਲ ਕਰ ਰਹੇ ਹਾਂ ਫਿਲਮ ਇੱਕ ਕੁੜੀ ਦੀ। ਅਦਾਕਾਰਾ ਸ਼ਹਿਨਾਜ਼ ਗਿੱਲ ਆਪਣੇ ਚੁਲਬੁਲੇ ਅੰਦਾਜ਼ ਲਈ ਹਮੇਸ਼ਾ ਹੀ ਲੋਕਾਂ ਦੇ ਵਿੱਚ ਆਪਣੀ ਇੱਕ ਛਾਪ ਛੱਡਦੇ ਨੇ। ਸ਼ਹਿਨਾਜ਼ ਦੀ ਫਿਲਮ ਇੱਕ ਕੁੜੀ, ਜੋ ਪਹਿਲਾਂ ਤੇਰਾਂ ਜੁਲਾਈ ਨੂੰ ਰਿਲੀਜ਼ ਹੋਣੀ ਸੀ ਤੇ ਹੁਣ ਡੇਟ ਚੇਂਜ ਕਰ ਦਿੱਤੀ ਗਈ ਹੈ ਤੇ ਹੁਣ ਦੁਬਾਰਾ ਰਿਲੀਜ਼ ਡੇਟ ਅਨਾਉਂਸ ਕੀਤੀ ਗਈ ਹੈ। ਸੋ ਨੋਟ ਕਰ ਲਓ, ਹੁਣ ਸ਼ਹਿਨਾਜ਼ ਦੀ ਫਿਲਮ ਇੱਕ ਕੁੜੀ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ। ਇਸ ਦੇ ਨਾਲ ਹੀ ਸ਼ਹਿਨਾਜ਼ ਗਿੱਲ ਇੱਕ ਹੋਰ ਵੱਡੇ ਪ੍ਰੋਜੈਕਟ ਦੇ ਵਿੱਚ ਨਜ਼ਰ ਆ ਰਹੇ ਨੇ, ਫਿਲਮ ਸਿੰਘ ਵਰਸਸ ਕੌਰ ਦੋ। ਗਿੱਪੀ ਗਰੇਵਾਲ ਨਾਲ ਨਜ਼ਰ ਆਵੇਗੀ ਸ਼ਹਿਨਾਜ਼ ਗਿੱਲ, ਜੋ ਇੱਕ ਬੰਗਾਲੀ ਕੁੜੀ ਦਾ ਕਿਰਦਾਰ ਨਿਭਾ ਰਹੇ ਨੇ। ਜ਼ਿਕਰਯੋਗ ਇਹ ਵੀ ਹੈ ਕਿ ਸਿੰਘ ਵਰਸਸ ਕੌਰ ਪਾਰਟ ਇੱਕ ਦੋ ਹਜ਼ਾਰ ਤੇਰਾਂ ਦੇ ਵਿੱਚ ਰਿਲੀਜ਼ ਹੋਇਆ ਸੀ, ਜਿਸ ਵਿੱਚ ਗਿੱਪੀ ਗਰੇਵਾਲ ਦੇ ਨਾਲ ਮੇਨ ਲੀਡ ਦੇ ਵਿੱਚ ਸੁਰਵੀਨ ਚਾਵਲਾ ਨਜ਼ਰ ਆਈ ਸੀ। ਹੁਣ ਸਿੰਘ ਵਰਸਸ ਕੌਰ ਦੋ ਦੋ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋ ਰਹੀ ਹੈ। ਪੰਜਾਬੀ ਗਾਇਕਾਂ ਨੂੰ ਧਮਕੀਆਂ ਆਉਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਉਸੇ 'ਚ ਪੱਤਰਕਾਰ ਰਿਤੇਸ਼ ਲੱਖੀ ਨੇ ਇੱਕ ਸਪੈਸ਼ਲ ਰਿਪੋਰਟ ਦੇ ਵਿੱਚ ਇਹ ਦੱਸਿਆ ਕਿ ਮਿਊਜ਼ਿਕ ਪ੍ਰੋਡਿਊਸਰ ਤੇ ਸਿੰਗਰ ਰਾਣਾ ਸੰਧੂ ਤੋਂ ਫਿਰੌਤੀ ਮੰਗੀ ਜਾ ਰਹੀ ਹੈ ਤੇ ਧਮਕੀਆਂ ਦੇ ਚੱਲਦੇ ਇੱਕ ਹੋਰ ਧਮਕੀ ਅਦਾਕਾਰਾ Tania ਦੇ ਪਿਤਾ ਨੂੰ ਵੀ ਮਿਲੀ। ਜੀ ਹਾਂ, ਮਸ਼ਹੂਰ ਅਦਾਕਾਰਾ Tania ਦੇ ਪਿਤਾ ਤੇ ਜਾਨਲੇਵਾ ਹਮਲਾ ਹੋਇਆ। Tania ਦੇ ਪਿਤਾ, ਜੋ ਪੇਸ਼ੇ ਵਜੋਂ ਡਾਕਟਰ ਨੇ, ਉਹਨਾਂ ਦੇ ਨਰਸਿੰਗ ਹੋਮ 'ਚ ਦਾਖਲ ਹੋ ਕੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਤਿੰਨ ਗੋਲੀਆਂ ਵੱਜਣ ਕਾਰਨ ਉਹਨਾਂ ਦੀ ਹਾਲਤ ਗੰਭੀਰ ਹੈ ਤੇ ਹਸਪਤਾਲ ਦੇ ਵਿੱਚ ਐਮਰਜੈਂਸੀ 'ਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ।
ਤੇ ਹਰਬੰਸ ਨਰਸਿੰਗ ਹੋਮ ਤੇ ਦੋ ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਤੋਂ ਡਾਕਟਰ ਸਾਹਿਬ ਤੋਂ ਟ੍ਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ, ਫਿਰ ਬਾਅਦ 'ਚ ਇੱਕ ਬੰਦੇ ਨੇ ਫਾਇਰ ਕਰਤੇ। ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ।
ਤੇ ਜਿਹੜੇ ਬੰਦੇ ਨੇ, ਸੀਸੀਟੀਵੀ ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਟਰੇਸ ਕਰ ਦੇਵਾਂਗੇ।
ਅ, ਕਾਰਨ ਕੀ ਰਿਹਾ ਸਰ? ਕੋਈ ਥ੍ਰੈਟ ਵਗੈਰਾ ਆਈ ਸੀ ਜਾਂ ਕਿਵੇਂ ਸੀ?
ਉਹ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ, ਕੋਈ ਹੋਰ ਅਪਡੇਟ ਆਊਗੀ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਅ, ਗੋਲੀਆਂ ਕਿਹਨਾਂ ਦੇ ਲੱਗੀਆਂ ਸਰ? ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀਆਂ ਇਹਨਾਂ ਦੇ ਲੱਗੀ ਹੈ ਜੀ, ਇੱਕ ਚੈਸਟ ਦੇ ਵਿੱਚ ਥੋੜੇ ਥੱਲੇ ਪਾਸੇ, ਇੱਕ ਬਾਂਹ ਦੇ ਵਿੱਚ ਗੋਲੀਆਂ ਲੱਗੀ ਹੈ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ, ਟ੍ਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ ਜੀ।
ਅ, ਡਾਕਟਰ ਸਾਹਿਬ ਦੇ ਵਿੱਚ ਲੱਗੀਆਂ ਜੀ ਗੋਲੀਆਂ, ਅਨਿਲ ਅ, ਕੰਬੋਜ?
ਹਾਂਜੀ ਹਾਂਜੀ ਡਾਕਟਰ ਸਾਹਿਬ ਦੇ ਲੱਗੀ।
ਤੇ ਸਰ, ਪਹਿਚਾਣ ਚ ਆ ਰਹੇ ਆ?
ਸੀਸੀਟੀਵੀ ਫੁਟੇਜ ਤੋਂ ਸਾਨੂੰ ਕਲੂਜ਼ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ। ਸਾਰੀ ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਹਜੇ ਚੱਲ ਰਹੀ ਹੈ।
ਇਸ ਦੇ ਨਾਲ ਹੀ Tania ਦੀ ਟੀਮ ਵੱਲੋਂ ਇਹ ਪੋਸਟ ਪਾ ਕੇ ਵੀ ਕਿਹਾ ਗਿਆ ਕਿ ਉਸ ਦੇ ਪਰਿਵਾਰ ਲਈ ਬਹੁਤ ਸੈਂਸਿਟਿਵ ਟਾਈਮ ਹੈ ਤੇ ਉਹਨਾਂ ਨੂੰ ਪੂਰੀ ਪ੍ਰਾਈਵੇਸੀ ਦਿੱਤੀ ਜਾਵੇ। ਇਸ ਹਫਤੇ ਕਿਹੜੀਆਂ ਫਿਲਮਾਂ ਰਿਲੀਜ਼ ਹੋ ਰਹੀਆਂ ਨੇ, ਇਸ ਦੀ ਚਰਚਾ ਕਰਨੀ ਤਾਂ ਬਣਦੀ ਹੈ। ਇਸ ਹਫਤੇ ਬੰਟੀ ਬੈਂਸ ਦੀ ਫਿਲਮ ਮੈਂ ਤੇਰੇ ਕੁਰਬਾਨ ਰਿਲੀਜ਼ ਹੋਈ ਹੈ, ਜਿਸ ਵਿੱਚ ਸਾਵਨ ਰੂਪੋਵਾਲੀ ਤੇ ਨਾਇਕਰਾ ਢਿੱਲੋਂ ਦੀ ਟ੍ਰਾਇੰਗਲ ਲਵ ਸਟੋਰੀ ਦੇਖਣ ਨੂੰ ਮਿਲੇਗੀ। ਇਸੇ ਨਾਲ ਹੀ ਸਿਨੇਮਾ ਘਰਾਂ ਦੇ ਵਿੱਚ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਅਗੇਨ ਵੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਤੁਸੀਂ ਕਿਹੜੀ ਫਿਲਮ ਦੇਖ ਲਈ ਤੇ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਸਾਂਝਾ ਕਰੋ। ਸੋ ਅਗਲੇ ਹਫਤੇ ਫਿਰ ਤੁਹਾਡੀ ਬਿਜ਼ੀ ਲਾਈਫ 'ਚ ਕੁਝ ਐਂਟਰਟੇਨਮੈਂਟ ਲੈ ਕੇ ਆਵਾਂਗੀ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।